ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਚਿਹਰੇ ਉੱਤੇ ਝੁਰੜੀਆਂ, ਰਿੰਕਲ ਘੱਟ ਕਰਨ ਦਾ ਘਰੇਲੂ ਨੁਸਖਾ। ਨੰਬਰ ਇੱਕ, ਐਲੋਵੇਰਾ ਜੈਲ ਲਵੋ। ਐਲੋਵੇਰਾ ਜੈਲ ਇੱਕ ਨੈਚੁਰਲ ਮੋਇਸਚਰਾਈਜ਼ਰ ਦੇ ਤੌਰ ਤੇ ਕੰਮ ਕਰਦਾ ਹੈ। ਇਸ ਦੇ ਵਿੱਚ ਜੋ ਮੌਜੂਦ ਵਿਟਾਮਿਨ ਈ ਅਤੇ ਐਂਟੀਆਕਸੀਡੈਂਟ ਝੁਰੜੀਆਂ ਨੂੰ ਘੱਟ ਕਰਦੇ ਹਨ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਤਾਜ਼ਾ ਐਲੋਵੇਰਾ ਜੈਲ ਚਿਹਰੇ ਉੱਤੇ ਲਗਾਓ ਅਤੇ ਪੰਦਰਾਂ ਮਿੰਟ ਬਾਅਦ ਹਲਕੇ ਗੁਨਗੁਨੇ ਗਰਮ ਪਾਣੀ ਨਾਲ ਧੋ ਲਵੋ ਅਤੇ ਲਗਾਤਾਰ ਇਸਤੇਮਾਲ ਕਰਨ ਨਾਲ ਤੁਹਾਡੇ ਚਿਹਰੇ ਦੀ ਸਕਿਨ ਮੁਲਾਇਮ ਅਤੇ ਟਾਈਟ ਹੋ ਜਾਏਗੀ। ਨੰਬਰ ਦੋ, ਦਹੀਂ ਅਤੇ ਸ਼ਹਿਦ ਦਾ ਫੇਸ ਬਣਾ ਕੇ ਲਗਾਉਣਾ। ਦਹੀਂ ਦੇ ਵਿੱਚ ਲੈਕਟਿਕ ਐਸਿਡ ਹੁੰਦਾ ਹੈ ਜੋ ਡੈਡ ਸਕਿਨ ਨੂੰ ਹਟਾਉਂਦਾ ਹੈ ਅਤੇ ਸ਼ਹਿਦ ਸਕਿਨ ਨੂੰ ਮੋਇਸਚਰਾਈਜ਼ ਕਰਦਾ ਹੈ। ਕਰਨਾ ਕੀ ਹੈ? ਇੱਕ ਚਮਚ ਦਹੀਂ ਤੇ ਇੱਕ ਚਮਚ ਸ਼ਹਿਦ ਮਿਲਾ ਕੇ ਚਿਹਰੇ ਉੱਤੇ ਲਗਾਓ ਅਤੇ ਵੀਹ ਮਿੰਟ ਬਾਅਦ ਆਪਣਾ ਚਿਹਰਾ ਧੋ ਲਵੋ ਅਤੇ ਹਫਤੇ ਦੇ ਵਿੱਚ ਤਿੰਨ ਜਾਂ ਚਾਰ ਵਾਰ ਲਗਾਓ, ਝੁਰੜੀਆਂ ਹੌਲੀ-ਹੌਲੀ ਗਾਇਬ ਹੋ ਜਾਣਗੀਆਂ। ਨੰਬਰ ਤਿੰਨ, ਨਾਰੀਅਲ ਤੇਲ ਨਾਲ ਮਸਾਜ ਕਰਨੀ। ਨਾਰੀਅਲ ਤੇਲ ਸਕਿਨ ਦੇ ਅੰਦਰ ਰੂਟ ਤੱਕ ਦੇ ਵਿੱਚ ਜਾ ਕੇ ਖੁਸ਼ਕੀ ਨੂੰ ਖਤਮ ਕਰਦਾ ਹੈ। ਹਰ ਰੋਜ਼ ਸੌਣ ਤੋਂ ਪਹਿਲਾਂ ਚਿਹਰੇ ਤੇ ਕੁਝ ਮਿੰਟ ਨਾਰੀਅਲ ਦੇ ਤੇਲ ਨਾਲ ਹਲਕੀ ਮਸਾਜ ਕਰੋ, ਜਿਸ ਦੇ ਨਾਲ ਬਲੱਡ ਸਰਕੂਲੇਸ਼ਨ ਵੱਧਦਾ ਹੈ ਅਤੇ ਝੁਰੜੀਆਂ ਦੀਆਂ ਲਾਈਨਾਂ ਹੌਲੀ-ਹੌਲੀ ਘੱਟ ਹੋ ਜਾਂਦੀਆਂ ਹਨ।